ਸਤਿਗੁਰੂ ਜੀ ਦੇ ਪਿਆਰਿਓ, ਗੁਰੂ ਜੀ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਰਬੱਤ ਸੰਗਤਾਂ ਤਿਆਗ ਦੀ ਮੂਰਤ, ਬਲਿਦਾਨ ਦੇ ਪੁੰਜ ਸਤਿਗੁਰੂ ਗੁਰੂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨ੍ਹਾਂ ਦੇ ਪਿਆਰੇ ਗੁਰਸਿੱਖ ਭਾਈ ਸਾਹਿਬ ਭਾਈ ਮਤੀ ਦਾਸ, ਭਾਈ ਸਾਹਿਬ ਭਾਈ ਸਤੀ ਦਾਸ, ਭਾਈ ਸਾਹਿਬ ਭਾਈ ਦਿਆਲਾ ਜੀ, ਤਿਨ੍ਹਾਂ ਦੀ ਸ਼ਹਾਦਤ ਦੀ ਜੋ ਸ਼ਤਾਬਦੀ ਨੂੰ ਆਪ ਜੀ ਮਨਾ ਕੇ ਹਟੇ ਹੋ ਸ਼ਰਧਾ ਭਾਵਨਾ ਦੇ ਨਾਲ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਕਿਸ ਤਰ੍ਹਾਂ ਮਨੁੱਖਤਾ ਦੀ ਰੱਖਿਆ ਵਾਸਤੇ, ਤਿਲਕ ਜੰਜੂ ਦੀ ਰਾਖੀ ਵਾਸਤੇ, ਮਨੁੱਖੀ ਅਧਿਕਾਰਾਂ ਭਾਵ ਹਿਊਮਨ ਰਾਈਟਸ ਦੇ ਲਈ ਆਪਣੇ ਸਰੀਰ ਦਾ ਬਲੀਦਾਨ ਦਿੱਤਾ ਔਰ ਐਸੀ ਮਹਾਨ ਕੁਰਬਾਨੀ ਸਤਿਗੁਰਾਂ ਨੇ ਦਿੱਤੀ ਜੋ ਅੱਜ ਤੱਕ ਦੁਨੀਆ ਦਾ ਕੋਈ ਵੀ ਪੀਰ ਪੈਗੰਬਰ ਨਹੀਂ ਦੇ ਸਕਿਆ। ਜੋ ਕਾਰਜ ਗੁਰੂ ਨਾਨਕ ਦੇ ਘਰ ਵਿੱਚ ਸਤਿਗੁਰੂ ਸਾਹਿਬਾਨਾਂ ਜੀਆਂ ਨੇ ਕਰਕੇ ਦਿਖਾਏ, ਅੱਜ ਤੱਕ ਉਹਨਾਂ ਕਾਰਜਾਂ ਦੇ ਤੁੱਲ ਕੋਈ ਵੀ ਅਜਿਹਾ ਮਹਾਨ ਕਾਰਜ ਨਹੀਂ ਕਰ ਸਕਿਆ। ਇਸੇ ਕਰਕੇ ਗੁਰਬਾਣੀ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸੋ ਗੁਰੂ ਪਿਆਰਿਓ, ਸਾਡੇ ਕੋਲੇ ਐਡਾ ਵੱਡਾ ਬਾਣੀ ਦਾ ਮਹਾਨ ਖਜ਼ਾਨਾ ਹੈ। ਹੁਣ ਜਿਸ ਤਰ੍ਹਾਂ ਅਸੀਂ ਸੰਸਾਰੀ ਜੀਵ ਹਾਂ, ਅਸੀਂ ਸੰਸਾਰ ਵਿੱਚ ਵਿਚਰਨਾ ਵੀ ਹੈ, ਰਿਸ਼ਤੇ ਨਾਤੇ ਵੀ ਨਿਭਾਉਣੇ ਨੇ। ਉਹ ਸਰੀਰ ਕਰਕੇ ਸਾਡੇ ਸਰੀਰ ਦੀਆਂ ਲੋੜਾਂ ਨੇ ਹਰੇਕ ਪਰਿਵਾਰ ਦੇ ਜੀਅ ਦੀਆਂ, ਤੇ ਉਹ ਲੋੜਾਂ ਸੰਸਾਰੀ ਪਦਾਰਥਾਂ ਨਾਲ ਪੂਰੀਆਂ ਹੁੰਦੀਆਂ ਨੇ, ਧਨ ਨਾਲ ਪੂਰੀਆਂ ਹੁੰਦੀਆਂ ਨੇ। ਉਹਨਾਂ ਲੋੜਾਂ ਦੀ ਪੂਰਤੀ ਦੇ ਲਈ ਅਸੀਂ ਉਪਰਾਲੇ ਕਰਦੇ ਹਾਂ, ਉੱਦਮ ਕਰਦੇ ਹਾਂ, ਪਰ ਲੇਕਿਨ ਕਈ ਵੇਰਾਂ ਸਾਡੇ ਕੀਤੇ ਹੋਏ ਆਪਣੇ ਕਰਮ ਚੱਕਰ ਜਾਂ ਕੁਝ ਹੋਰ ਅਜਿਹੋ ਜਿਹੀਆਂ ਨੈਗੇਟਿਵਿਟੀਆਂ ਜਿਹੜੀਆਂ ਸਾਡੇ ਕਾਰਜਾਂ ਦੇ ਵਿੱਚ ਆ ਕੇ ਵਿਘਨ ਪਾ ਦਿੰਦੀਆਂ ਨੇ, ਜਿਹਦੇ ਕਰਕੇ ਅਸੀਂ ਉਦਾਸ ਹੋ ਜਾਂਦੇ ਹਾਂ। ਸਾਡਾ ਧਿਆਨ ਉਹਨਾਂ ਸੰਸਾਰ ਦੇ ਸਾਡੀਆਂ ਲੋੜਾਂ ਨੇ ਜਿਹੜੀਆਂ, ਉਹਨਾਂ ਵੱਲ ਟਿਕਿਆ ਰਹਿੰਦਾ। ਜੇ ਧਿਆਨ ਭਾਵ ਵੰਡਿਆ ਜਾਂਦਾ, ਜੇ ਧਿਆਨ ਇਕਾਗਰ ਹੋਵੇ ਤੇ ਧਿਆਨ ਧਰਮ ਵਾਲੇ ਪਾਸੇ ਵੀ ਲੱਗੇ। ਇਸ ਕਰਕੇ ਜਿਹੜੇ ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ, ਹੁਣ ਲੋੜਾਂ ਉਹਨਾਂ ਦੀਆਂ ਵੀ ਨੇ, ਕਿਉਂਕਿ ਉਹ ਵੀ ਸਰੀਰ ਤਨ ਤਾਂ ਉਹਨਾਂ ਕੋਲ ਵੀ ਮਨੁੱਖਾ ਹੀ ਹੈ। ਸੋ ਇਸ ਕਰਕੇ ਸਾਡੇ ਤਨ ਨੂੰ ਕੋਈ ਦੁੱਖ ਤਕਲੀਫ ਨਾ ਛੋਹ ਸਕੇ, ਸਾਨੂੰ ਕੋਈ ਵਿਘਨ, ਕੋਈ ਦੁੱਖ ਤਕਲੀਫ ਤੰਗ ਨਾ ਕਰ ਸਕੇ, ਅਸੀਂ ਸਦਾ ਹੀ ਖੁਸ਼ ਰਹੀਏ, ਮਹਿਕਦੇ ਫੁੱਲਾਂ ਵਾਂਗ ਚੜ੍ਹਦੀ ਕਲਾ 'ਚ ਰਹੀਏ, ਹੱਸਦੇ ਰਹੀਏ, ਗੁਰੂ ਦੇ ਸ਼ੁਕਰਾਨੇ 'ਚ ਰਹੀਏ। ਉਹਦੇ ਲਈ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਬਾਣੀ ਦੇ ਅੰਮ੍ਰਿਤ ਦੀ ਲੋੜ ਹੈ।
ਸਾਡੇ ਘਰ ਵਿੱਚ ਗਮਲੇ ਹੁੰਦੇ ਨੇ, ਗਮਲਿਆਂ ਦੇ ਵਿੱਚ ਅਸੀਂ ਫੁੱਲ ਲਾਏ ਹੁੰਦੇ ਨੇ। ਜੇ ਫੁੱਲ ਨੂੰ ਅਸੀਂ ਇੱਕ ਦਿਨ ਪਾਣੀ ਨਾ ਦਈਏ ਫੁੱਲ ਦੇ ਬੂਟੇ ਨੂੰ, ਤਾਂ ਫੁੱਲ ਦੇ ਪੱਤੇ ਤੇ ਫੁੱਲ ਮੁਰਝਾ ਜਾਂਦੇ ਨੇ। ਜੇ ਰੋਜ਼ ਪਾਣੀ ਦਈਏ, ਉਹ ਜਿਹੜਾ ਪੌਦਾ ਖਿੜਿਆ ਰਹਿੰਦਾ, ਫੁੱਲ ਵੀ ਖਿੜੇ ਰਹਿੰਦੇ ਨੇ, ਸੋਹਣਾ ਲੱਗਦਾ ਤੇ ਮਹਿਕ ਦਿੰਦੇ ਨੇ। ਇਸੇ ਤਰ੍ਹਾਂ ਜੇ ਰੋਜ਼ ਸਾਨੂੰ ਬਾਣੀ ਦਾ ਅੰਮ੍ਰਿਤ ਮਿਲੇਗਾ, ਬਾਣੀ ਦਾ ਭੋਜਨ ਮਿਲੇਗਾ, ਅਸੀਂ ਵੀ ਖਿੜੇ ਰਵਾਂਗੇ। ਸੋ ਇਸ ਕਰਕੇ ਸਦਾ ਖਿੜੇ ਰਹਿਣ ਵਾਸਤੇ, ਖੇੜਿਆਂ ਵਿੱਚ ਰਹਿਣ ਵਾਸਤੇ, ਚੜ੍ਹਦੀ ਕਲਾ ਵਿੱਚ ਰਹਿਣ ਵਾਸਤੇ ਸਾਨੂੰ ਉਸ ਮਹਾਨ ਸਰਬ ਸ਼ਕਤੀਸ਼ਾਲੀ ਅੰਮ੍ਰਿਤ ਦੇ ਸੋਮੇ ਬਾਣੀ ਦੀ ਲੋੜ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਿਸ ਤਰ੍ਹਾਂ ਬੇਅੰਤ ਹੀ ਬਾਣੀ ਦੇ ਖਜ਼ਾਨੇ, ਦਸਮ ਗ੍ਰੰਥ ਦੀ ਬਾਣੀ, ਸਰਬਲੋਹ ਦੀ ਬਾਣੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਇਹਦੇ ਵਿੱਚ ਕਿੰਨਾ ਖਜ਼ਾਨਾ ਸਾਡੇ ਕੋਲੇ। ਹਰੇਕ ਕੋਈ ਵੀ ਦੁੱਖ ਤਕਲੀਫ ਹੋਵੇ, ਕੋਈ ਕਾਰਜ ਵਿੱਚ ਵਿਘਨ ਪੈਂਦਾ, ਕਿੰਨੇ ਸ਼ਬਦ ਨੇ, ਵੱਖੋ ਵੱਖਰੇ ਉਹਨਾਂ ਦੇ ਮਹਾਤਮ ਨੇ। ਕਿਸੇ ਸ਼ਬਦ ਦਾ ਆਪਾਂ ਜਾਪ ਕਰਦੇ ਹਾਂ ਤੇ ਉਹਦੇ ਨਾਲ ਸਾਡਾ ਕਾਰਜ ਸਿੱਧ ਹੋ ਜਾਂਦਾ। ਸੋ ਇਸ ਕਰਕੇ ਗੱਲ ਤਾਂ ਦ੍ਰਿੜਤਾ ਦੀ, ਭਰੋਸੇ ਦੀ, ਪ੍ਰੇਮ ਦੀ ਤੇ ਵਿਸ਼ਵਾਸ ਦੀ ਹੈ। ਜੇ ਸਾਡਾ ਵਿਸ਼ਵਾਸ ਹੈ, ਗੁਰੂ ਸਾਹਿਬ ਆਪੀ ਕਾਰਜ ਸਵਾਰਦੇ ਨੇ। ਬੇਅੰਤ ਐਸੇ ਸ਼ਬਦ ਵੀ ਨੇ ਜਿਨ੍ਹਾਂ ਸ਼ਬਦਾਂ ਦਾ ਜਾਪ ਕਰਨ ਦੇ ਨਾਲ, ਪਿਆਰ ਵਾਲਿਓ, ਗੁਰੂ ਸਾਹਿਬ ਨੇ ਇੰਨੀਆਂ ਖੁਸ਼ੀਆਂ ਬਖਸ਼ੀਆਂ ਨੇ ਵੀ ਜੇ ਆਹ ਫਲਾਣੇ ਸ਼ਬਦ ਦਾ ਜਾਪ ਕਰੋਗੇ ਤੁਹਾਨੂੰ ਇਹਦਾ ਇੰਨਾ ਫਲ ਮਿਲੇਗਾ। ਜਿਸ ਤਰ੍ਹਾਂ ਅੱਜ ਮੈਂ ਤੁਹਾਨੂੰ ਸ਼ਬਦ ਦੀ ਬੇਨਤੀ ਕਰਨੀ ਹੈ ਪਾਠ ਦੀ, 4-5 ਸ਼ਬਦਾਂ ਦਾ ਇੱਕ ਪਾਠ ਹੈ। ਉਹ ਪਾਠ ਗੁਰੂ ਸਾਹਿਬ ਜੀ ਨੇ ਖੁਸ਼ ਹੋ ਕੇ ਸੰਗਤਾਂ ਨੂੰ ਅਸੀਸ ਦਿੱਤੀ ਵੀ ਜਿਹੜਾ ਸ਼ਰਧਾ ਨਾਲ ਇਹ ਪਾਠ ਕਰੇਗਾ ਨਾ, ਇੱਕ ਪਾਠ ਜਿਹਨੇ ਅੰਦਰੋਂ ਜੁੜ ਕੇ ਪ੍ਰੇਮ ਨਾਲ ਸ਼ਰਧਾ ਨਾਲ ਕਰ ਲਿਆ, ਇਹਦੇ ਇੱਕ ਪਾਠ ਦਾ 1000 ਪਾਠਾਂ ਜਿੰਨਾ ਫਲ ਮਿਲੇਗਾ। ਹੁਣ ਤੁਸੀਂ ਵੇਖ ਲਓ, ਇੱਕ ਵੇਰਾ ਪਾਠ ਕੀਤਾ, ਇੱਕ ਵੇਰਾ ਜਾਪ ਕੀਤਾ, ਉਹਦਾ 1000 ਪਾਠਾਂ ਜਿੰਨਾ, 1000 ਗੁਣਾ ਫਲ ਮਿਲੇਗਾ। ਕਿੱਡੀ ਵੱਡੀ ਬਖਸ਼ਿਸ਼ ਗੁਰੂ ਸਾਹਿਬ ਨੇ ਕੀਤੀ ਹੈ। ਸੋ ਉਹ ਸ਼ਬਦ ਦੀ ਮੈਂ ਬੇਨਤੀ ਅੱਜ ਤੁਹਾਨੂੰ ਕਰਨੀ ਹੈ। ਆਪਾਂ ਵਿਚਾਰ ਕਰ ਰਹੇ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਗੁਰਸਿੱਖਾਂ ਨੇ ਲਸਾਨੀ ਸ਼ਹਾਦਤ ਦਿੱਤੀ। ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਦਿੱਲੀ ਤੋਂ ਪੰਜਾਬ ਵੱਲ ਨੂੰ ਚੱਲੇ ਨੇ। ਕੱਲ੍ਹ 29 ਤਰੀਕ ਨੂੰ ਉਹਨਾਂ ਦੇ ਸੀਸ ਦਾ ਸੰਸਕਾਰ ਦਿਹਾੜਾ ਹੈ, ਜਦੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਸੀਸ ਪਾਲਕੀ ਸਾਹਿਬ ਵਿੱਚ ਰੱਖਿਆ ਗਿਆ। ਮਾਤਾ ਨਾਨਕੀ ਜੀ ਨੇ ਆਪਣੇ ਸੁਪੁੱਤਰ ਦਾ ਸੀਸ ਵੇਖਿਆ ਤੇ ਮਾਤਾ ਨਾਨਕੀ ਜੀ ਨੇ ਚੜ੍ਹਦੀ ਕਲਾ ਵਿੱਚ ਇੱਕ ਗੱਲ ਆਖੀ ਕਿ ਜ਼ਾਲਮਾਂ ਦੀ ਤਲਵਾਰ ਮੇਰੇ ਪੁੱਤਰ ਦੀ ਮੁਸਕਰਾਹਟ ਖੋਹ ਨਹੀਂ ਸਕੀ। ਉਹਨਾਂ ਦੀ ਧਰਮ ਪਤਨੀ ਸਤਿਕਾਰਯੋਗ ਮਾਤਾ ਗੁਜਰੀ ਜੀ ਨੇ ਅੱਗੇ ਹੋ ਕੇ ਸੀਸ ਦੇ ਦਰਸ਼ਨ ਕੀਤੇ, ਨਮਸਕਾਰ ਕੀਤੀ, ਪਤੀ ਦੇਵ ਜੀ, ਜਿਸ ਤਰ੍ਹਾਂ ਤੁਹਾਡੀ ਨਿਭ ਗਈ ਉਸ ਤਰ੍ਹਾਂ ਮੇਰੀ ਵੀ ਨਿਭ ਜਾਵੇ। ਤੇ ਸੀਸ ਦਾ ਸੰਸਕਾਰ ਹੈ ਜਿਹੜਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ, ਜਿਨ੍ਹਾਂ ਦੀ ਉਮਰ ਉਸ ਸਮੇਂ 9 ਸਾਲਾਂ ਦੀ ਸੀ, ਆਪਣੇ ਹੱਥਾਂ ਦੇ ਨਾਲ ਕੀਤਾ। ਕੱਲ੍ਹ ਨੂੰ ਉਹਨਾਂ ਦਾ ਜਿਹੜਾ ਹੈ ਸੀਸ ਦਾ ਸੰਸਕਾਰ ਦਿਹਾੜਾ ਹੈ। ਸੋ ਮੈਂ ਬੇਨਤੀ ਕਰਦਾ ਸੀ ਵੀ ਗੁਰੂ ਸਾਹਿਬ ਨੇ ਸਾਨੂੰ ਬੇਅੰਤ ਖਜ਼ਾਨਾ ਬਖਸ਼ਿਆ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਜਦੋਂ ਆਪਣੇ ਚਚੇਰੇ ਭਰਾ ਦੇ ਲੜਕੇ ਦੀ ਸ਼ਾਦੀ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭੇਜਿਆ ਸੀ। ਮਹਾਦੇਵ ਜੀ ਮਸਤਾਨੇ ਰਹਿੰਦੇ ਸੀ। ਪਿਰਥੀ ਚੰਦ ਜਵਾਬ ਦੇ ਗਿਆ ਸੀ ਕਿ ਮੇਰੇ ਬਿਨਾਂ ਗੁਰੂ ਘਰ ਦਾ ਕਾਰਜ ਖੜ੍ਹ ਜਾਏਗਾ। ਗੁਰੂ ਅਰਜਨ ਦੇਵ ਜੀ ਨੇ ਬਚਨ ਕਮਾਇਆ, ਜਿੰਨਾ ਚਿਰ ਅਸੀਂ ਨਾ ਬੁਲਾਈਏ ਨਹੀਂ ਆਉਣਾ। ਤੇ 15 ਦਿਨ ਕਹਿ ਕੇ ਭੇਜਿਆ, ਪਰ 15 ਦਿਨ ਤੋਂ ਜਦੋਂ ਉੱਤੇ ਸਮਾਂ ਟੱਪਣਾ ਸ਼ੁਰੂ ਹੋਇਆ, ਗੁਰੂ ਅਰਜਨ ਦੇਵ ਜੀ ਨੂੰ ਵੈਰਾਗ ਲੱਗਿਆ। ਉਸ ਅਤਿਅੰਤ ਸੱਚੇ ਵੈਰਾਗ ਦੇ ਵਿੱਚ ਭਿੱਜ ਕੇ ਗੁਰੂ ਅਰਜਨ ਦੇਵ ਜੀ ਨੇ ਫਿਰ ਇਹ ਜਿਹੜਾ ਬਾਣੀ ਦਾ ਸ਼ਬਦ ਹੈ, ਕੱਲਾ ਕੱਲਾ ਸ਼ਬਦ ਪੱਤਰਕਾ ਦੇ ਰੂਪ ਵਿੱਚ ਗੁਰੂ ਸਾਹਿਬ ਅੱਗੇ ਪੇਸ਼ ਕੀਤਾ, ਭੇਜਿਆ ਸੀਗਾ, ਜੋ ਮਾਝ ਰਾਗ ਦੇ ਵਿੱਚ ਮਾਝ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੈ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹਉ ਘੋਲੀ ਜੀਉ ਘੋਲ ਘੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਰਹਾਉ। ਇਹ ਜਿਹੜੇ ਸ਼ਬਦ ਨੇ ਨਾ, ਇਹ ਚਾਰ ਸ਼ਬਦ, ਚਾਰ ਸ਼ਬਦਾਂ ਦਾ ਇੱਕ ਪਾਠ ਬਣਦਾ ਹੈ, ਸ਼ਬਦ ਹਜ਼ਾਰੇ। ਇਹਦਾ ਇੱਕ ਪਾਠ ਘੱਟੋ ਘੱਟ ਨਿਤਨੇਮ ਨਾਲ ਰੋਜ਼ ਗੁਰਸਿੱਖਾਂ ਨੂੰ ਕਰਨਾ ਚਾਹੀਦਾ। ਤੇ ਜੇ ਪਿਆਰ ਵਾਲਿਓ ਸੱਚੇ ਮਨ ਨਾਲ ਕੋਈ ਬੰਦਾ ਇਸ ਪਾਠ ਨੂੰ ਵਿਧੀ ਦੇ ਨਾਲ ਕੇਸੀ ਇਸ਼ਨਾਨ ਕਰਕੇ, ਭੁੰਜੇ ਆਸਣ ਲਾ ਕੇ, ਚੌਂਕੜਾ ਮਾਰ ਕੇ ਇਹਦੇ 11 ਪਾਠ ਰੋਜ਼ ਸਵੇਰੇ ਅੰਮ੍ਰਿਤ ਵੇਲੇ ਕਰੇ। ਹੁਣ ਇੱਕ ਪਾਠ ਦਾ ਫਲ 1000 ਪਾਠਾਂ ਜਿੰਨਾ, ਤੇ ਤੁਸੀਂ ਵੇਖ ਲਓ ਫਿਰ 11 ਪਾਠਾਂ ਦਾ ਕਿੰਨਾ ਹੋ ਗਿਆ, 11,000 ਹੋ ਗਿਆ। ਤੇ ਇਹ ਜਿਹੜੀ ਬਾਣੀ ਹੈ ਨਾ, ਇਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਗੁਰੂ ਰਾਮਦਾਸ ਤੋਂ ਦੂਰੀ ਦੇ ਵਿੱਚ ਵੈਰਾਗ ਉਤਪੰਨ ਹੋਇਆ ਨਾ, ਉਸ ਵੈਰਾਗ ਦੇ ਵਿੱਚੋਂ ਪ੍ਰਗਟ ਹੋਈ ਬਾਣੀ ਹੈ। ਜੇ ਅਸੀਂ ਇਹਨੂੰ ਦਿਲ ਨਾਲ ਪੜ੍ਹਾਂਗੇ, ਇਹ ਸਾਡੇ ਅੰਦਰੋਂ ਧੋ ਕੇ ਰੱਖ ਦੇਗੀ ਸਾਰਾ ਕੁਛ, ਸਾਰੇ ਮਨ ਦੀ ਮੈਲ। ਜਦੋਂ ਅੰਦਰੋਂ ਵਿਕਾਰ ਧੋਤੇ ਗਏ, ਪਾਪ ਧੋਤੇ ਗਏ, ਕਿਹੜਾ ਦੁੱਖ ਸਾਡੇ ਨੇੜੇ ਲੱਗੇਗਾ? ਮਨ ਸੁੱਚਾ ਹੋ ਜਾਏਗਾ, ਆਤਮਾ ਸੁੱਚੀ ਹੋ ਜਾਏਗੀ। ਸੁੱਚੇ ਮਨ ਅਤੇ ਆਤਮਾ ਦੇ ਨੇੜੇ ਕੋਈ ਦੁੱਖ ਨਹੀਂ ਆਉਂਦਾ, ਕੋਈ ਨੈਗੇਟਿਵਿਟੀ ਨਹੀਂ ਆਉਂਦੀ। ਉਹਦੇ ਕਾਰਜ ਵੀ ਆਪਣੇ ਆਪ ਸਫਲੇ ਹੋ ਜਾਂਦੇ ਨੇ, ਘਰਾਂ ਚੋਂ ਕਲੇਸ਼ ਵੀ ਚੁੱਕਿਆ ਜਾਂਦਾ। ਇਹੀ ਚੀਜ਼ ਸਾਡੇ ਅੰਦਰੋਂ ਗੁਰੂ ਸਾਹਿਬ ਚਾਹੁੰਦੇ ਨੇ ਜਦੋਂ ਕਿਰਪਾ ਕਰਦੇ ਨੇ। ਸੋ ਮੇਰੀ ਬੇਨਤੀ ਹੈ ਵੀ ਜਿਹੜਾ ਸ਼ਬਦ ਹਜ਼ਾਰੇ ਦਾ ਇੱਕ ਪਾਠ ਨਿਤਨੇਮ 'ਚ ਰੋਜ਼ ਕਰਿਆ ਕਰੋ, ਬਾਕੀ ਵਿਧੀ ਦੇ ਨਾਲ ਕੇਸੀ ਇਸ਼ਨਾਨ ਕਰਕੇ 11 ਪਾਠ ਰੋਜ਼ ਅੰਮ੍ਰਿਤ ਵੇਲੇ ਭੁੰਜੇ ਆਸਣ ਲਾ ਕੇ ਕਰਕੇ ਵੇਖੋ, ਚੜ੍ਹਦੀ ਕਲਾ ਹੋਈ, ਘਰ ਵਿੱਚ ਖੁਸ਼ੀਆਂ ਆ ਜਾਣਗੀਆਂ, ਸਾਰੇ ਕਾਰਜ ਸਿੱਧ ਹੋਣਗੇ, ਕੋਈ ਕਾਰਜ ਤੁਹਾਡਾ ਰੁਕੇਗਾ ਨਹੀਂ। ਸੋ ਇਸ ਕਰਕੇ ਗੁਰੂ ਸਾਹਿਬ ਦੀ ਬਾਣੀ ਤੇ ਅਸੀਂ ਆਪਦਾ ਅਕੀਦਾ ਤੇ ਵਿਸ਼ਵਾਸ ਬਣਾਈਏ। ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।